ਆਜੋ ਬੇਟਾ, ਤੁਸੀਂ ਕਿੱਥੇ ਆ? ਨਰਜ਼ੀਨਤ, ਆਜੋ, ਤੁਸੀਂ ਵੀ ਆਜੋ। ਐ let's go guys. ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਲਕੀਤ ਢਿੱਲੋਂ ਤੇ ਤੁਸੀਂ ਦੇਖ ਰਹੇ ਹੋ ਮੇਰਾ YouTube channel ਮੇ ਟਰੈਵਲ ਵਲੌਗਰ। ਤੇ ਗਾਇਜ਼, ਜਿੱਦਾਂ ਕਿ ਟਰੈਵਲ ਵਲੌਗਰ ਤੋਂ ਤੁਹਾਨੂੰ ਡੈਫੀਨਿਟਲੀ ਸ਼ੋ ਹੋ ਜਾਂਦਾ ਹੈ ਕਿ ਮੇਰਾ ਜਿਹੜਾ ਚੈਨਲ ਹੈ ਇਹ ਇੱਕ ਵਲੌਗਿੰਗ ਚੈਨਲ ਹੈ ਤੇ ਮੈਂ ਇਨਫੋਰਮੇਸ਼ਨਲ ਵੀਡੀਓਜ਼ ਵੀ ਅਪਲੋਡ ਕਰਦਾ ਰਹਿੰਦਾ ਹਾਂ। ਫੁੱਲ ਪਲੇਸ ਇਨ ਪੰਜਾਬ, ਉਹ ਮੈਂ ਤੁਹਾਨੂੰ ਅੱਜ ਦਿਖਾਉਣ ਜਾ ਰਿਹਾ ਤੇ ਬਹੁਤ ਹੀ ਵਧੀਆ, some of you might have seen that, but ਜਿਹੜੀ ਮੈਂ ਜਗ੍ਹਾ ਤੁਹਾਨੂੰ ਦਿਖਾਉਣ ਜਾ ਰਿਹਾ ਉਹ ਆਪਣੇ ਕਲਚਰ ਦੇ ਨਾਲ ਰਿਲੇਟਡ ਹੈ। ਆਲਰਾਈਟ ਗਾਇਜ਼, ਹੁਣ ਆਪਾਂ ਆ ਗਏ ਆ ਇੱਥੇ ਹਵੇਲੀ ਤੇ ਮੈਂ ਤੁਹਾਨੂੰ ਸਾਰੀਆਂ ਜਗ੍ਹਾ ਜਿਹੜੀਆਂ ਦਿਖਾਉਣਾ ਆ ਤੇ ਇੱਥੇ ਜਿਹੜਾ ਪੰਜਾਬੀਅਤ ਜਿਹੜਾ ਕਲਚਰ ਆ ਉਹ ਤੁਹਾਨੂੰ ਸਾਰਾ ਵੇਖਣ ਨੂੰ ਮਿਲੇਗਾ। ਤੇ ਚਲੋ ਚੱਲਦੇ ਆ ਜੀ ਇਨਸਾਈਡ। ਤੇ ਆ ਰਿਹਾ ਜੀ ਖੂਹ, ਸੌਰੀ, ਆ ਰਿਹਾ ਜੀ ਖੂਹ ਤੇ ਕਲਚਰ ਤੇ ਪਹਿਲਾਂ ਲੋਕ ਇੱਦਾਂ ਰਹਿੰਦੇ ਸੀ, ਹਨਾ। ਕਰਕੇ ਦਿਖਾ ਦਿੰਦਾ ਆ।
ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਕਿੰਨੇ ਸਾਰੇ ਲੋਕ ਆ ਜਿਹੜੇ ਇੱਥੇ ਆਪਣੇ ਕਲਚਰ ਬਾਰੇ ਜਾਣਨ ਆਏ ਹੋਏ ਆ। ਹਾਂਜੀ ਦੋਸਤੋ, ਪੁਰਾਣੇ ਸਮੇਂ ਦੇ ਵਿੱਚ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਦਾ ਤਰੀਕਾ ਹੁੰਦਾ ਸੀ ਉਹ ਨੀਚੇ ਬਿਠਾ ਕੇ ਹੀ ਹੁੰਦਾ ਸੀ। ਤੇ ਦੂਜੀ ਗੱਲ, ਜਿਹੜੀਆਂ ਉਸ ਟਾਈਮ ਤੇ ਨਾ ਬੁੱਕਸ ਨਹੀਂ ਸੀ ਹੁੰਦੀਆਂ ਤੇ ਇਸ ਕਰਕੇ ਬੱਚਿਆਂ ਨੂੰ ਜਿਹੜਾ ਜ਼ਿਆਦਾਤਰ ਪੱਟੀ ਦੇ ਉੱਪਰ ਲਿਖਾਇਆ ਜਾਂਦਾ ਸੀ। ਤੇ ਜਿਹੜੇ ਟੀਚਰ ਸੀਗੇ ਉਹ ਵੀ ਬੜੇ ਜ਼ਿਆਦਾ ਵਧੀਆ ਪੋਲਾਈਟ ਹੁੰਦੇ ਸੀ ਤੇ ਮਤਲਬ ਬੱਚਿਆਂ ਨੂੰ ਜਿਹੜਾ ਵਧੀਆ ਟੀਚ ਕੀਤਾ ਜਾਂਦਾ ਸੀ।
ਖਿੱਚ ਲੈਨੇ।
ਹਾਂਜੀ, ਪਿਛਲੀ ਸੈਂਚੁਰੀ ਦੇ ਵਿੱਚ ਜੇਕਰ ਵੇਖਿਆ ਜਾਵੇ ਤੇ ਜਿਹੜੇ ਸੁਨਿਆਰੇ ਹੁੰਦੇ ਸੀ ਉਹ ਇੱਦਾਂ ਦੇਖਣ ਨੂੰ ਲੱਗਦੇ ਹੁੰਦੇ ਸੀ ਤੇ ਭੋਲੇ ਭਾਲੇ ਲੋਕ ਹੁੰਦੇ ਸੀ ਤੇ ਬਹੁਤ ਵਧੀਆ ਲੱਗਦਾ ਹੁੰਦਾ ਸੀ। ਇਹ ਸੀ ਆਪਣਾ ਕਲਚਰ।
ਪੁਰਾਣੇ ਸਮਿਆਂ ਵਿੱਚ ਸਟਿਚਿੰਗ ਇੱਦਾਂ ਕੀਤੀ।
ਹਾਂਜੀ ਹਾਂਜੀ ਬੇਟਾ।
ਲੱਗਾ ਨਾ।
ਨਹੀਂ, ਉਹ ਨਾ ਲੱਕੜ ਹੈ ਨਾ, ਪਹਿਲਾਂ ਨਾ ਜਿਹੜੇ ਪੱਖੇ ਹੁੰਦੇ ਸੀ ਨਾ, ਉਹ ਐਦਾਂ ਦੇ ਹੁੰਦੇ ਸੀ ਪਹਿਲਾਂ, ਐਦਾਂ ਕਰਕੇ। ਇਹ ਪਹਿਲਾਂ ਜਿਹੜੇ ਡਾਕਟਰ ਹੁੰਦੇ ਸੀ ਨਾ, ਇਹ ਐਦਾਂ ਕਰਕੇ ਮੈਡੀਸਿਨ ਦਿੰਦੇ ਹੁੰਦੇ ਸੀ, ਐਦਾਂ ਮੈਡੀਸਿਨ ਪੁਰਾਣੇ ਸਮਿਆਂ ਦੇ ਵਿੱਚ, ਰਾਈਟ?
ਤੇ ਜੀ ਹਾਂ ਦੋਸਤੋ, ਕੁਝ ਜਿਹੜੀਆਂ ਥਿੰਗਸ ਹੈਗੀਆਂ ਉਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਆ ਤਾਂ ਜੋ ਤੁਹਾਨੂੰ ਹਮੇਸ਼ਾ ਜਿਹੜਾ ਰਿਮੈਂਬਰ ਰਵੇ ਕਿ ਸਾਡਾ ਜਿਹੜਾ ਕਲਚਰ ਸੀ ਉਹ ਇੱਦਾਂ ਦਾ ਸੀ ਪਹਿਲਾਂ।
ਕਹਿੰਦੇ ਆਂਟੀ ਸਤਿ ਸ਼੍ਰੀ ਅਕਾਲ। ਤਾਂ ਠੀਕ।
ਆਹ ਦੋਸਤੋ, ਤੁਸੀਂ ਦੇਖ ਸਕਦੇ ਆ ਕਿ ਦੇਖੋ ਜਿੱਦਾਂ ਲੋਕ ਪੁਰਾਣੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਲੜਕੀਆਂ ਜਿਹੜੀਆਂ ਸੀ ਉਹ ਗੀਟੇ ਖੇਡਦੀਆਂ ਹੁੰਦੀਆਂ ਸੀ ਤੇ ਬਹੁਤ ਹੀ ਵਧੀਆ ਲੱਗਦਾ ਹੁੰਦਾ ਸੀ ਉਸ ਟਾਈਮ 'ਤੇ, ਕਿਉਂਕਿ ਨਿਮਰਤਾ ਬਹੁਤ ਸੀ ਲੋਕਾਂ ਦੇ ਵਿੱਚ ਤੇ ਪਿਆਰ ਬਹੁਤ ਜ਼ਿਆਦਾ ਸੀ।
ਨਹੀਂ ਜਾਈਦਾ, ਅੰਦਰ ਨਹੀਂ ਜਾਈਦਾ, ਵੇਖਣ ਵਾਸਤੇ ਹੀ ਹੈ। ਇਹ ਦੇਖੋ ਕਿਲ੍ਹਾ। ਕਿਉਂ ਨਹੀਂ
ਕੀ ਬੋਲਦੇ ਕਿਉਂ ਨਹੀਂ ਚਿਕਨ ਦੀ ਬੰਗੂ ਦੀ?
ਕਿਆ
ਪਾਪਾ ਜੀ, ਪਾਪਾ, ਉਹ ਲੈ ਲਾ।
ਐਮਰੇਲਾ ਹੈ ਨਾ, ਐਮਰੇਲਾ ਇਹ ਨਾ, ਇਹ ਜਿਹੜੇ ਇਹ ਭਾਂਡੇ ਹੁੰਦੇ ਸੀ ਪਹਿਲਾਂ, ਹੈ ਨਾ, ਜਿਹੜੇ ਬਰਤਨ ਵਰਤੇ ਜਾਂਦੇ ਸੀ, ਹੈ ਨਾ, ਇਹ ਨਾ ਉਹਨਾਂ ਨੇ ਨਾ ਪਹਿਲਾਂ ਜਾਰਸ ਰੱਖੇ ਹੁੰਦੇ ਸੀ ਛੋਟੇ ਛੋਟੇ, ਹੈ ਨਾ, ਇਹਨਾਂ ਦੇ ਵਿੱਚ ਚੀਜ਼ਾਂ ਪਾਉਂਦੇ ਹੁੰਦੇ ਸੀ। ਇਹ ਜਿਹੜੀਆਂ ਤਾਂਬੇ ਦੇ ਜਿਹੜੇ ਬਰਤਨ, ਹੂੰ ਪਹਿਲਾਂ ਇਦਾਂ ਦੇ ਫੋਨ ਹੁੰਦੇ ਸੀ ਨਾ।
ਚੱਲ ਬੋਲਣ ਗਈ ਆ। ਫੋਨ ਵੀ ਨਹੀਂ ਆ ਗਿਆ।
ਉਹ ਜਿਹੜਾ punjabi ਰਿਚ ਕਲਚਰ ਸੀ ਨਾ, ਤੇ ਉਹ ਪਹਿਲਾਂ ਨਾ ਉਹ ਨਾ ਇਹ ਚੀਜ਼ਾਂ ਹੁੰਦੀਆਂ ਸੀ, ਹੈ ਨਾ, ਤੇ ਇਹ ਉਹਨਾਂ ਦਾ ਸ਼ੌਂਕ ਸੀਗਾ, ਉਹ ਚਾਦਰ ਬੰਨ੍ਹਦੇ ਹੁੰਦੇ ਸੀ, ਹੈ ਨਾ, ਇਹ ਉਹਨਾਂ ਦੀ ਜਿਹੜੀ ਆਓ ਆਓ ਆਓ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਗਾਇਜ਼, ਆਹ ਵਾਲੇ ਜਿਹੜੇ ਜਿੰਨੇ ਵੀ ਇੰਸਟਰੂਮੈਂਟਸ ਹੈਗੇ ਆ ਪੁਰਾਣੇ, ਜਿਹੜੇ ਸੰਗੀਤ ਦੇ ਵਿੱਚ ਯੂਜ਼ ਕੀਤੇ ਜਾਂਦੇ ਸੀ, ਜਿੱਦਾਂ ਕਿ ਸਿਤਾਰ ਆ, ਗਿਟਾਰ ਆ ਅਤੇ ਬੀਨ ਵਗੈਰਾ ਆ, ਇਹ ਸਾਰੇ ਜਿਹੜੇ ਚਿਮਟੇ ਵਗੈਰਾ ਇਹ ਸਾਰੇ ਯੂਜ਼ ਕੀਤੇ ਜਾਂਦੇ ਸੀ ਪਹਿਲਾਂ ਜਦੋਂ ਮਿਊਜ਼ਿਕ ਨੂੰ ਜਦੋਂ ਵੀ ਕਰਦੇ ਹੁੰਦੇ ਸੀ। ਵਾਜਾ, ਹਾਰਮੋਨੀਅਮ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਹਿਲਾਂ ਯੂਜ਼ ਕੀਤੀ।
ਇਹਦੇ ਵਿੱਚ ਪੁਰਾਣਾ ਸਮਾਨ ਰੱਖਿਆ ਜਾਂਦਾ ਸੀ, ਬਟ ਓਪਨ ਨਹੀਂ ਹੁੰਦਾ।
ਗਾਇਜ਼, ਜਿੱਦਾਂ ਕਿ ਤੁਸੀਂ ਦੇਖ ਰਹੇ ਆ ਕਿ ਆਹ ਵਾਲਾ ਜਿਹੜਾ ਦ੍ਰਿਸ਼ ਮੈਂ ਦਿਖਾ ਰਿਹਾ ਤੁਹਾਨੂੰ, ਪਿੰਡਾਂ ਦੇ ਵਿੱਚ ਦੇਖੀ ਜਾ ਰਹੀ ਹੈ ਕਿ ਕਿੱਦਾਂ ਕਿੰਨੀ ਸੋਹਣੀ ਹਰਿਆਲੀ ਹੁੰਦੀ ਸੀ। ਜਿਹੜੇ ਬਜ਼ੁਰਗਾਂ ਨੇ ਦਰਖਤ ਲਗਾਏ ਹੁੰਦੇ ਸੀ ਤੇ ਉਹਨਾਂ ਨੇ ਇੱਕ ਹਰਿਆਲੀ ਨੂੰ ਬਹੁਤ ਵਧੀਆ ਕਾਇਮ ਰੱਖਿਆ ਹੁੰਦਾ ਸੀ।
ਪੌੜੀਆਂ ਹੀ ਬੈਠੀ। ਹੁਣ ਆਪਣੇ ਕੋਲ ਟਾਈਮ ਨਹੀਂ ਨਾ ਓਏ ਜਾ ਕੇ ਅੰਦਰ। ਚਲੋ ਫਿਰ ਹੁਣ ਚੱਲਦੇ ਹਾਂ ਆਪਾਂ, ਖਾਣਾ ਖਾਂਦੇ ਹਾਂ ਅੰਦਰ, ਡਿਨਰ ਦਾ ਟਾਈਮ ਹੋ ਗਿਆ ਹੈ। ਤੇ ਛੱਟਦੀ ਹੋਈ ਬਜ਼ੁਰਗ ਮਾਤਾ ਸੱਜਣਾ ਆਪਣੇ ਨੰਬਰਦਾਰ ਸਾਹਿਬ ਆ।
ਮੈਂ ਜਿਹੜੀਆਂ ਚੀਜ਼ਾਂ ਖਾਣ ਵਾਲੀਆਂ ਹੁੰਦੀਆਂ ਵਾ ਹੈ।
ਗੁਰਜੀਤ, ਇਹ ਗਲਾਸ ਵੀ ਇਹਨਾਂ ਨੇ ਦੇਖੋ ਕਿੰਨੇ ਸੋਹਣੇ, ਕਿੰਨੀ ਸੋਹਣੀ ਪੈਕਿੰਗ ਆ।
ਆਪਾਂ ਕੁਝ ਖਾਣਾ ਵਾ।
ਜੇਕਰ ਤੁਸੀਂ ਇਸ ਏਰੀਏ ਦੇ ਅਰਾਊਂਡ ਕਿਤੇ ਵੀ ਆਉਣੇ ਆ ਤੇ ਤੁਸੀਂ ਇਹ ਜਗ੍ਹਾ ਵੇਖਣੀ ਨਾ ਭੁੱਲਿਓ, ਕਿਉਂਕਿ ਇੱਥੋਂ ਦਾ ਜਿਹੜਾ ਖਾਣਾ ਆ, ਮੈਂ ਸੁਣਿਆ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਆ। ਤੇ ਇੱਕ ਆਪਾਂ ਚਲੋ ਬਾਕੀ ਜਿਹੜਾ ਇਹਦਾ ਰਿਵਿਊ ਆ ਉਹ ਖਾਣ ਤੋਂ ਬਾਅਦ ਦੱਸਾਂਗੇ। ਤੇ ਬਾਕੀ ਦੂਜੀ ਗੱਲ ਇਹ ਆ ਕਿ ਖਾਣਾ ਬਹੁਤ ਦੇਰ ਦਾ ਆਰਡਰ ਕੀਤਾ, ਅਜੇ ਤੱਕ ਫਿਲਹਾਲ ਤੱਕ ਖਾਣਾ ਜਿਹੜਾ ਨਹੀਂ ਮਿਲਿਆ। ਤੇ ਤੇ ਹਾਂਜੀ ਦੋਸਤੋ, ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ ਤੇ ਖਾਣੇ ਵਾਸਤੇ ਆਪਾਂ ਇੰਤਜ਼ਾਰ ਕਰ ਰਹੇ ਹਾਂ। ਦੇਖਦੇ ਹਾਂ ਕਿੰਨੀ ਕੁ ਦੇਰ ਤੱਕ ਖਾਣਾ ਆਉਂਦਾ ਆ ਤੇ ਫਿਰ ਆਪਾਂ ਡਿਨਰ ਕਰਕੇ ਕਿ ਇੱਥੋਂ ਦਾ ਜਿਹੜਾ ਖਾਣਾ ਆ ਉਹਦੀ ਕੀ ਖਾਸੀਅਤ ਆ, ਕਿਉਂਕਿ ਪਹਿਲਾਂ ਵੀ ਕਾਫੀ ਵਾਰ ਖਾਧਾ ਹੋਇਆ, ਬਟ ਫਿਰ ਵੀ ਦੇਖਦੇ ਹਾਂ। ਲਓ ਜੀ, ਆ ਗਿਆ ਖਾਣਾ। ਤੇ thank you, thank you brother. ਤੇ ਆ ਲਓ ਜੀ, ਖਾਣਾ ਗਿਆ ਜੀ ਆ, ਤੇ ਆ ਰਹੀਆਂ ਚਪਾਤੀਜ਼। ਖਾਣਾ ਵੇਖਣ 'ਚ ਤੇ ਕਾਫੀ ਜ਼ਿਆਦਾ ਡਿਲੀਸ਼ੀਅਸ ਲੱਗ ਲਿਆ ਲੱਗ ਰਿਹਾ ਹੈ, ਬਟ ਖਾਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੱਦਾਂ ਦਾ ਖਾਣਾ ਆ, ਤੇ ਫਿਰ ਤੁਹਾਨੂੰ ਆਪਾਂ ਰਿਵਿਊ ਦਿੰਨੇ ਆ। ਚਲੋ ਆਪਾਂ ਖਾਣਾ ਖਾਂਦੇ ਆ, ਫਿਰ ਉਸ ਤੋਂ ਬਾਅਦ ਫਿਰ ਵਧੀਆ ਸੀ ਇੱਥੇ, ਬਹੁਤ ਸਪਾਈਸੀ ਤੇ ਘੈਂਟ ਖਾਣਾ ਜਿਹਨੂੰ ਕਹਿ ਸਕਦੇ ਆ ਆਪਾਂ। ਤੇ
ਤੇ ਜੀ ਹਾਂ ਦੋਸਤੋ, ਇਹ ਰਹੀ ਹਵੇਲੀ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ ਤੇ ਆਪਾਂ ਨੂੰ ਕਿਸਾਨੀ ਸੰਘਰਸ਼ ਵਾਸਤੇ ਜਿਹੜਾ ਅੱਜ ਲੜ ਰਹੇ ਆ ਆਪਾਂ ਦਿੱਲੀ ਜਾ ਕੇ, ਤੇ ਉਹ ਟਰੈਕਟਰ ਹੈ। ਤੇ thank you so much, bye.